ਜਨਮ ਦਿਨ ਹੈ। ਉਸ ਦੇ ਮਾਤਾ-ਪਿਤਾ ਕੇਕ ਲੈਣ ਬਾਜ਼ਾਰ ਗਏ ਹਨ। ਸੰਦੀਪ ਆਪਣੇ ਦਾਦਾ ਜੀ ਕੋਲ ਬੈਠਾ ਆਪਣੇ ਦੋਸਤਾਂ ਦੀ ਉਡੀਕ ਕਰ ਰਿਹਾ ਹੈ। ਇੰਨੇ ਨੂੰ ਉਸ ਦਾ ਦੋਸਤ ਅਸ਼ਰਫ ਆ ਗਿਆ। ਉਹ ਤੋਹਫ਼ੇ ਵਜੋਂ ਇੱਕ ਸੁੰਦਰ ਚਿੱਤਰ ਲੈ ਕੇ ਆਇਆ ਸੀ। ਦਾਦਾ ਜੀ ਦੇ ਪੁੱਛਣ ਤੇ ਅਸ਼ਰਫ ਨੇ ਦੱਸਿਆ ਕਿ ਉਸ ਨੂੰ ਚਿੱਤਰਕਾਰੀ ਕਰਨ ਦਾ ਸ਼ੌਕ ਹੈ। ਉਹ ਆਪਣਾ ਵਿਹਲਾ ਸਮਾਂ ਚਿੱਤਰਕਾਰੀ ਕਰਕੇ ਬਤੀਤ ਕਰਦਾ ਹੈ।
ਮਨਜੋਤ, ਮਾਊਸ ਨੂੰ ਛੱਡ ਦੇ।
ਦਾਦਾ ਜੀ ਬਹੁਤ ਖੁਸ਼ ਹੋਏ। ਸੰਦੀਪ ਦੇ ਬਾਕੀ ਦੋਸਤ ਹਰਜੀਤ, ਸੈਮੂਅਲ ਅਤੇ ਸੁਨੀਲ ਵੀ ਆ ਗਏ। ਦਾਦਾ ਜੀ ਦੇ ਮਨ ਵਿੱਚ ਇਹ ਜਾਣਨ ਦਾ ਵਿਚਾਰ ਆਇਆ ਕਿ ਅੱਜ-ਕੱਲ੍ਹ ਦੇ ਬੱਚੇ ਆਪਣਾ ਵਿਹਲਾ ਸਮਾਂ ਕਿਵੇਂ ਬਤੀਤ ਕਰਦੇ ਹਨ।
ਪਿਆਰੇ ਬੱਚਿਓ, ਅਸ਼ਰਫ ਆਪਣਾ ਵਿਹਲਾ ਸਮਾਂ ਬਹੁਤ ਵਧੀਆ ਢੰਗ ਨਾਲ ਬਿਤਾਉਂਦਾ ਹੈ। ਤੁਸੀਂ ਸਾਰੇ ਵੀ ਦੱਸੋ ਕਿ ਤੁਸੀਂ ਆਪਣੇ ਵਿਹਲੇ ਸਮੇਂ ਵਿੱਚ ਕੀ ਕਰਦੇ ਹੋ?
ਦਾਦਾ ਜੀ, ਮੈਨੂੰ ਫੁੱਲਾਂ ਨਾਲ ਪਿਆਰ ਹੈ। ਮੈਂ ਵਿਹਲੇ ਸਮੇਂ ਵਿੱਚ ਘਰ ਦੀ ਬਗੀਚੀ ਦੀ ਦੇਖਭਾਲ ਕਰਦਾ ਹਾਂ। ਦਾਦਾ ਜੀ, ਮੈਨੂੰ ਵੀ ਸੰਦੀਪ ਵਾਂਗ ਕਬੱਡੀ ਖੇਡਣ ਦਾ ਸ਼ੌਕ ਹੈ।
ਪੁੱਤਰ, ਕਬੱਡੀ ਖੇਡਣ ਲਈ ਤਾਕਤ ਅਤੇ ਫੁਰਤੀ ਦੇ ਨਾਲ-ਨਾਲ ਲੰਮੇ ਸਾਹ ਦੀ ਲੋੜ ਹੁੰਦੀ ਹੈ। ਇਸ ਲਈ ਤੂੰ ਕਸਰਤ ਦੇ ਨਾਲ-ਨਾਲ ਯੋਗ ਕਿਰਿਆਵਾਂ ਵੀ ਕਰਿਆ ਕਰ, ਖਾਸ ਕਰਕੇ ਪ੍ਰਾਣਾਯਾਮ। ਇਹ ਸਾਹ ਪਕਾਉਣ ਲਈ ਬਹੁਤ ਉਪਯੋਗੀ ਹੈ।
ਅਖੀਰ ਵਿੱਚ ਸੈਮੂਅਲ ਨੇ ਦੱਸਿਆ ਕਿ ਉਹ ਵਿਹਲੇ ਸਮੇਂ ਵਿੱਚ ਵੀਡੀਓ ਗੇਮ ਅਤੇ ਸ਼ਤਰੰਜ ਖੇਡਦਾ ਹੈ। ਦਾਦਾ ਜੀ ਨੇ ਸੈਮੂਅਲ ਨੂੰ ਸਮਝਾਇਆ ਕਿ ਜ਼ਿਆਦਾ ਦੇਰ ਵੀਡੀਓ ਗੇਮ ਖੇਡਣ ਨਾਲ ਅੱਖਾਂ ਖਰਾਬ ਹੋ ਸਕਦੀਆਂ ਹਨ। ਬੱਚਿਆਂ ਨੇ ਦਾਦਾ ਜੀ ਤੋਂ ਉਹਨਾਂ ਦੇ ਬਚਪਨ ਬਾਰੇ ਪੁੱਛਿਆ ਤਾਂ ਉਹਨਾਂ ਨੇ ਦੱਸਿਆ।
ਬੱਚਿਓ, ਹੁਣ ਮੈਂ ਤੁਹਾਨੂੰ ਆਪਣੇ ਬਚਪਨ ਬਾਰੇ ਦੱਸਦਾ ਹਾਂ। ਸਾਡੇ ਬਚਪਨ ਵਿੱਚ ਤੁਹਾਡੇ ਵਾਂਗ ਟੈਲੀਵਿਜ਼ਨ ਜਾਂ ਵੀਡੀਓ ਗੇਮ ਨਹੀਂ ਹੁੰਦੀ ਸੀ। ਮੈਨੂੰ ਬਚਪਨ ਤੋਂ ਹੀ ਕੁਸ਼ਤੀ ਦਾ ਸ਼ੌਂਕ ਸੀ। ਜ਼ਿਆਦਾ ਸਮਾਂ ਅਖਾੜੇ ਵਿੱਚ ਕੁਸ਼ਤੀ ਦੇ ਅਭਿਆਸ ਵਿੱਚ ਹੀ ਲੰਘ ਜਾਂਦਾ ਸੀ। ਪਹਿਲਾਂ ਕੁਸ਼ਤੀਆਂ ਅੱਜ ਕੱਲ੍ਹ ਦੀ ਤਰ੍ਹਾਂ ਗੱਦੇ ਉੱਪਰ ਨਹੀਂ ਲੜੀਆਂ ਜਾਂਦੀਆਂ ਸਨ, ਸਗੋਂ ਮਿੱਟੀ ਨੂੰ ਪੋਲੀ ਕਰਕੇ ਉਸ ਉੱਪਰ ਮੁਕਾਬਲੇ ਕਰਾਏ ਜਾਂਦੇ ਸਨ। ਹਾਂ, ਕਈ ਵਾਰ ਪਿੰਡ ਬਾਜ਼ੀਗਰ ਆ ਜਾਂਦੇ ਸਨ। ਉਹਨਾਂ ਦੀ ਬਾਜ਼ੀ ਦੇਖ ਕੇ ਮਨੋਰੰਜਨ ਹੋ ਜਾਂਦਾ ਸੀ।
ਅਸ਼ਰਫ ਬੋਲਿਆ।
ਮੈਂ ਤਾਂ ਕਦੇ ਬਾਜ਼ੀ ਦੇਖੀ ਨਹੀਂ, ਇਹ ਕਿਸ ਤਰ੍ਹਾਂ ਦੀ ਹੁੰਦੀ ਹੈ?
ਦਾਦਾ ਜੀ ਨੇ ਦੱਸਿਆ।
ਹਾਂ, ਅੱਜ ਕੱਲ੍ਹ ਤਾਂ ਬਾਜ਼ੀ ਸ਼ਾਇਦ ਹੀ ਕਿਤੇ ਦੇਖਣ ਨੂੰ ਮਿਲੇ। ਜਿਹੜੇ ਪਿੰਡ ਬਾਜ਼ੀ ਪੈਣੀ ਹੁੰਦੀ ਸੀ, ਕਈ ਦਿਨ ਪਹਿਲਾਂ ਇਸ ਦਾ ਹੋਕਾ ਦਵਾ ਦਿੱਤਾ ਜਾਂਦਾ ਸੀ।
ਜਿਵੇਂ ਤੁਹਾਡੇ ਕਬੂਤਰਾਂ ਦੀ ਬਾਜੀ ਹੁੰਦੀ ਹੈ ਨਾ, ਉਵੇਂ ਹੈ।
ਨਿਸ਼ਚਿਤ ਕੀਤੇ ਦਿਨ ਨੂੰ ਬਾਜ਼ੀਗਰ ਆਪਣੇ ਕਰਤੱਵ ਦਿਖਾਉਂਦੇ ਸਨ, ਜਿਨ੍ਹਾਂ ਨੂੰ ਬਾਜ਼ੀ ਕਿਹਾ ਜਾਂਦਾ ਸੀ। ਇਸ ਨੂੰ ਦੇਖਣ ਲਈ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ
ਤੁਹਾਡੇ ਵੀ ਐਂ ਹੁੰਦਾ ਨਾ?
ਹਾਂਜੀ।
ਬਹੁਤ ਵੱਡੀ ਗਿਣਤੀ ਵਿੱਚ ਇਕੱਠੇ ਹੁੰਦੇ ਸਨ।
ਸੰਦੀਪ ਨੇ ਉਤਸੁਕਤਾ ਨਾਲ ਪੁੱਛਿਆ।
ਦਾਦਾ ਜੀ, ਪਰ ਬਾਜ਼ੀਗਰ ਕਰਦੇ ਕੀ ਸਨ?
ਦਾਦਾ ਜੀ ਬੋਲੇ।
ਰੱਸੀ ਉੱਪਰ ਤੁਰਨਾ, ਲੰਬੀ ਛਾਲ, ਉੱਚੀ ਛਾਲ, ਮੋਢਿਆਂ ਦੇ ਉੱਪਰ ਪੈਰ ਰੱਖ ਕੇ ਇੱਕ ਵਿਅਕਤੀ ਦੇ ਉੱਪਰ ਦੂਜਾ ਅਤੇ ਫਿਰ ਤੀਜਾ, ਇਸ ਤਰ੍ਹਾਂ ਕਈ ਵਿਅਕਤੀਆਂ ਦਾ ਖੜ੍ਹੇ ਹੋਣਾ, ਬਲਦੀ ਅੱਗ ਦੀਆਂ ਲਪਟਾਂ ਉੱਪਰੋਂ ਛਾਲ ਮਾਰਨਾ, ਲੋਹੇ ਦੇ ਇੱਕ ਕੜੇ ਵਿੱਚੋਂ ਕਈ ਵਿਅਕਤੀਆਂ ਦਾ ਨਿਕਲਣਾ ਅਤੇ ਹੋਰ ਬਹੁਤ ਸਾਰੇ ਕਰਤੱਵ ਦਿਖਾਉਂਦੇ ਸਨ।
ਦੇਖ ਲਓ ਕੀ ਕਰਦੇ ਸੀ।
ਲੋਕ ਉਹਨਾਂ ਨੂੰ ਇਸ ਬਦਲੇ ਅਨਾਜ, ਕੱਪੜੇ ਅਤੇ ਪੈਸੇ ਆਦਿ ਦਿੰਦੇ ਸਨ।
ਇਹ ਸੁਣਦਿਆਂ ਹੀ ਸੁਨੀਲ ਬੋਲਿਆ।
ਪਰ ਲੰਬੀ ਛਾਲ ਅਤੇ ਉੱਚੀ ਛਾਲ ਦੇ ਮੁਕਾਬਲੇ ਤਾਂ ਸਾਡੇ ਸਕੂਲ ਵਿੱਚ ਵੀ ਹੁੰਦੇ ਹਨ।
ਅੱਜ ਕੱਲ੍ਹ ਕੁਝ ਖੇਡ ਮੇਲਿਆਂ ਵਿੱਚ ਕੁਝ ਪੁਰਾਣੇ ਸਮੇਂ ਦੀਆਂ ਖੇਡਾਂ ਦੇ ਮੁਕਾਬਲੇ ਵੀ ਕਰਵਾਏ ਜਾਂਦੇ ਹਨ। ਲੁਧਿਆਣੇ ਸ਼ਹਿਰ ਤੋਂ ਪੰਦਰਾਂ ਕਿਲੋਮੀਟਰ ਦੂਰ ਕਿਲ੍ਹਾ ਰਾਏਪੁਰ ਵਿਖੇ ਇਸ ਤਰ੍ਹਾਂ ਦਾ ਇੱਕ ਖੇਡ ਮੇਲਾ ਕਰਵਾਇਆ ਜਾਂਦਾ ਹੈ। ਇਸ ਨੂੰ ਪੇਂਡੂ ਓਲੰਪਿਕ ਖੇਡਾਂ ਵੀ ਕਿਹਾ ਜਾਂਦਾ ਹੈ। ਇਹ ਉੱਨੀ ਸੌ ਤੇਤੀ ਤੋਂ ਲਗਾਤਾਰ ਹੋ ਰਿਹਾ ਹੈ। ਇਹ ਫਰਵਰੀ ਦੇ ਮਹੀਨੇ ਵਿੱਚ ਤਿੰਨ ਦਿਨ ਦਾ ਹੁੰਦਾ ਹੈ। ਇਸ ਖੇਡ ਮੇਲੇ ਵਿੱਚ ਮਨੁੱਖੀ ਸ਼ਕਤੀ, ਸਮਰੱਥਾ, ਕੁਸ਼ਲਤਾ ਅਤੇ ਇੱਛਾ ਸ਼ਕਤੀ ਨੂੰ ਦਰਸਾਉਂਦੀਆਂ ਖੇਡਾਂ ਜਿਵੇਂ ਕਬੱਡੀ, ਕੁਸ਼ਤੀ, ਰੱਸਾਕਸ਼ੀ, ਦੰਦਾਂ ਨਾਲ ਟਰੱਕ ਜਾਂ ਟਰੈਕਟਰ ਖਿੱਚਣਾ ਆਦਿ ਕਰਵਾਈਆਂ ਜਾਂਦੀਆਂ ਹਨ। ਇਸ ਖੇਡ ਮੇਲੇ ਵਿੱਚ ਜਾਨਵਰਾਂ ਦੇ ਮੁਕਾਬਲੇ ਵੀ ਕਰਵਾਏ ਜਾਂਦੇ ਹਨ, ਜਿਵੇਂ ਊਠਾਂ ਦੀ ਦੌੜ, ਬਲਦਾਂ ਦੀ ਦੌੜ, ਘੋੜਿਆਂ ਦਾ ਨਾਚ, ਕੁੱਤਿਆਂ ਦੀ ਦੌੜ ਆਦਿ।
ਪਤਾ ਲੱਗ ਰਿਹਾ?
ਅੱਜ ਕੱਲ੍ਹ ਬਹੁਤ ਸਾਰੇ ਖੇਡ ਮੈਦਾਨਾਂ ਵਿੱਚ ਪਲਾਸਟਿਕ ਦੇ ਘਾਹ ਦੀ ਪਰਤ ਵਿਛਾ ਦਿੱਤੀ ਜਾਂਦੀ ਹੈ, ਜਿਸ ਨੂੰ ਐਸਟਰੋਟਰਫ ਕਹਿੰਦੇ ਹਨ।
ਸਮਝ ਗਏ? ਤੁਸੀਂ ਵੀ ਦੇਖੀ ਹੋਊਗੀ ਘਾਹ ਵਰਗੀ ਜੀ ਪਰਤ ਬਣਾ ਕੇ ਧਰਤੀ ਤੇ, ਐਸਟ੍ਰੋਟਰਫ।
ਸਮੇਂ ਦੇ ਨਾਲ ਖੇਡਾਂ ਦੇ ਸਰੂਪ, ਉਹਨਾਂ ਦੇ ਨਿਯਮ ਅਤੇ ਖੇਡਣ ਲਈ ਵਰਤੇ ਜਾਂਦੇ ਸਮਾਨ ਵਿੱਚ ਵੀ ਬਹੁਤ ਬਦਲਾਅ ਆਏ ਹਨ। ਪੁਰਾਣੇ ਸਮਿਆਂ ਵਿੱਚ ਮਨੁੱਖ ਦੂਜੇ ਮਨੁੱਖਾਂ ਜਾਂ ਜੰਤੂਆਂ ਤੋਂ ਆਪਣੀ ਰੱਖਿਆ ਜਾਂ ਉਹਨਾਂ 'ਤੇ ਹਮਲਾ ਕਰਨ ਲਈ ਜੋ ਤਰੀਕੇ ਅਪਣਾਉਂਦਾ ਸੀ, ਉਹ ਬਾਅਦ ਵਿੱਚ ਮਨੋਰੰਜਨ ਜਾਂ ਸਰੀਰਕ ਤੰਦਰੁਸਤੀ ਲਈ ਖੇਡਾਂ ਵਜੋਂ ਵਿਕਸਿਤ ਹੋ ਗਏ। ਤੁਸੀਂ ਕਈ ਸਮਾਰੋਹਾਂ ਜਾਂ ਨਗਰ ਕੀਰਤਨਾਂ ਸਮੇਂ ਗੱਤਕਾ ਦੇਖਿਆ ਹੋਵੇਗਾ।
ਬਸ ਜਲਦੀ ਆਪਣਾ ਕੰਪਲੀਟ ਹੋ ਜਾਏ, ਫਿਰ ਮੈਂ ਇੰਗਲਿਸ਼ ਹੁੰਦੀ ਹੈ।
ਇਹ ਵੀ ਕਿਸੇ ਸਮੇਂ ਆਪਣੀ ਰੱਖਿਆ ਜਾਂ ਬਚਾਅ ਦਾ ਸਾਧਨ ਸੀ।
ਕਿਵੇਂ?
ਗੱਤਕਾ ਯੁੱਧ ਕਲਾ ਦੀ ਇੱਕ ਕਿਸਮ ਹੈ। ਸ਼ੁਰੂਆਤੀ ਤੌਰ 'ਤੇ ਇਸ ਵਿੱਚ ਇੱਕ ਡੰਡੇ ਅਤੇ ਢਾਲ ਦੀ ਵਰਤੋਂ ਕੀਤੀ ਜਾਂਦੀ ਹੈ, ਜਿਸ ਦਾ ਮੰਤਵ ਵਿਰੋਧੀ ਉੱਤੇ ਵਾਰ ਕਰਨਾ ਅਤੇ ਉਸ ਨੂੰ ਰੋਕਣਾ ਹੈ। ਗੱਤਕੇ ਨੂੰ ਕੁਝ ਯੂਨੀਵਰਸਿਟੀਆਂ ਨੇ ਪਾਠਕ੍ਰਮ ਦਾ ਹਿੱਸਾ ਵੀ ਬਣਾਇਆ ਹੈ ਅਤੇ ਇਸ ਦੀ ਸਿਖਲਾਈ ਵੀ ਦਿੰਦੀਆਂ ਹਨ। ਗੱਤਕੇ ਨੂੰ ਰਾਸ਼ਟਰੀ ਸਕੂਲ ਖੇਡਾਂ ਵਿੱਚ ਵੀ ਸ਼ਾਮਲ ਕਰ ਲਿਆ ਗਿਆ ਹੈ। ਪੁਰਾਤਨ ਭਾਰਤੀ ਯੁੱਧ ਕਲਾਵਾਂ ਵਿੱਚ ਗੱਤਕੇ ਵਾਂਗ ਹੋਰ ਵੀ ਕਈ ਸ਼ੈਲੀਆਂ ਪ੍ਰਸਿੱਧ ਹਨ। ਆਓ ਇਹਨਾਂ ਦੇ ਨਾਂ ਅਤੇ ਇਹਨਾਂ ਨਾਲ ਸੰਬੰਧਿਤ ਰਾਜਾਂ ਬਾਰੇ ਜਾਣਕਾਰੀ ਹਾਸਲ ਕਰੀਏ। ਗੱਤਕਾ ਪੰਜਾਬ ਵਿੱਚ ਖੇਡਿਆ ਜਾਂਦਾ ਹੈ। ਥਾਂਗਤਾ ਮਣੀਪੁਰ ਵਿੱਚ, ਕਲਰੀਪਯੱਟੂ ਕੇਰਲ ਵਿੱਚ ਖੇਡਿਆ ਜਾਂਦਾ ਹੈ। ਇਸੇ ਪ੍ਰਕਾਰ ਕੁਝ ਵਿਦੇਸ਼ੀ ਖੇਡਾਂ ਵੀ ਬਹੁਤ ਪ੍ਰਚਲਿਤ ਹਨ, ਜੋ ਕਿ ਮਨੋਰੰਜਨ ਦੇ ਨਾਲ ਨਾਲ ਸਵੈ ਰੱਖਿਆ ਦੇ ਪੱਖ ਤੋਂ ਵੀ ਬਹੁਤ ਲਾਹੇਵੰਦ ਹਨ। ਪਿਆਰੇ ਬੱਚਿਓ, ਕਰਾਟੇ ਜਾਪਾਨ ਵਿੱਚ ਖੇਡੀ ਜਾਂਦੀ ਹੈ। ਤਾਇਕਵਾਂਡੋ ਕੋਰੀਆ ਵਿੱਚ ਖੇਡੀ ਜਾਂਦੀ ਹੈ। ਪੁਲਿਸ ਜਾਂ ਫੌਜ ਵਿੱਚ ਭਰਤੀ ਸਮੇਂ ਕੱਦ ਅਤੇ ਛਾਤੀ ਮਾਪੇ ਜਾਂਦੇ ਹਨ। ਖੇਡਾਂ ਸਰੀਰ ਦੇ ਇਸ ਤਰ੍ਹਾਂ ਵਾਧੇ ਵਿੱਚ ਸਾਡੀ ਮਦਦ ਕਰਦੀਆਂ ਹਨ।
ਹਰਜੋਤ, ਇੱਧਰ ਆਓ।
ਇਸ ਤਰ੍ਹਾਂ ਖੇਡਾਂ ਮਨੋਰੰਜਨ ਦਾ ਸਾਧਨ ਤਾਂ ਹਨ ਹੀ, ਪਰ ਇਹਨਾਂ ਨਾਲ ਸਾਡਾ ਸਰੀਰਕ ਵਿਕਾਸ ਵੀ ਹੁੰਦਾ ਹੈ।
ਆ ਜਾ, ਖੜੋ। ਆਓ।
ਖੇਡਾਂ ਮਾਨਸਿਕ ਤੌਰ 'ਤੇ ਤੰਦਰੁਸਤ ਵੀ ਰੱਖਦੀਆਂ ਹਨ।
ਕੁਝ ਯਾਦ ਰੱਖਣ ਯੋਗ ਗੱਲਾਂ। ਕਿਲ੍ਹਾ ਰਾਏਪੁਰ ਦੇ ਖੇਡ ਮੇਲੇ ਨੂੰ ਪੇਂਡੂ ਓਲੰਪਿਕ ਖੇਡਾਂ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਗੱਤਕਾ ਯੁੱਧ ਕਲਾ ਦੀ ਇੱਕ ਕਿਸਮ ਹੈ। ਖੇਡ ਮੈਦਾਨਾਂ ਵਿੱਚ ਵਿਛੀ ਪਲਾਸਟਿਕ ਦੇ ਘਾਹ ਦੀ ਪਰਤ ਨੂੰ ਐਸਟ੍ਰੋਟਰਫ ਕਹਿੰਦੇ ਹਨ। ਪ੍ਰਾਣਾਯਾਮ ਯੋਗ ਦੀਆਂ ਸਾਹ ਕਿਰਿਆਵਾਂ ਹਨ।